ਤੇ 2007 ਦਾ ਗਿਆ ਸੀ 17 ਸਾਲ ਬੇਟੇ ਨੇ ਹੋ ਗਏ ਬਹੁਤ ਸੋਹਣਾ ਕੰਮ ਕਰਦਾ ਸੀ ਕੀ ਕੰਮ ਸੀ ਉਹਥੇ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ ਤੇ ਸੁਣਨ ਵਿੱਚ ਆਇਆ ਅਸੀਂ ਕੋਲ ਤੇ ਹੈ ਨਹੀਂ ਸੀ ਸਾਡਾ ਕੋਈ ਵੀ ਜੀ ਤੇ ਉਹ ਕਹਿੰਦਾ ਪੈੜ ਤੋਂ ਪੈਤ ਤਿਲਕ ਗਿਆ ਤੇ ਸਿਰ ਵਿੱਚ ਸੱਟ ਲੱਗਣ ਕਰਕੇ ਮੌਤ ਹੋ ਗਈ ਅੰਕ ਨੂੰ ਫੋਨ ਤੇ ਪਤਾ ਲੱਗਾ ਸਾਰਾ ਫੋਨ ਤੇ ਪਤਾ ਲੱਗਾ ਸਾਡਾ ਆਪਣਾ ਅਸਲੀ ਕੋਈ ਬੰਦਾ ਉੱਥੇ ਨਾਲ ਹੈ ਨਹੀਂ ਸੀ ਬੇਟਾ ਮੇਰਾ ਇਕੱਲਾ ਹੀ ਸੀ ਸਵੀਟਨ ਲੈਂਦੇ ਬਾਟਾ ਤੇ ਰੰਦਾ ਸੀ ਪੜ ਕਿਨੇ ਬੱਚੇ ਨੇ ਦੋ ਬੇਟੇ ਇੱਕ ਬੇਟੀ ਕਮਲ ਜੀ ਵੱਡਾ ਛੋਟਾ ਕਮਲ ਜੀ ਤਾਂ ਵੱਡਾ ਅਮਰ ਜੀ ਤਾਂ ਵੱਡਾ ਹੀ ਫੋਨ ਤੇ ਗੱਲ ਹੋਈ ਸੀ ਆਪਣੇ ਬੇਟਿਆਂ ਨਾਲ ਹਾਂਜੀ ਆਖਰ ਵਾਰ ਕੀ ਗੱਲ ਹੋਈ ਸੀ ਬੇਟੇ ਨਾਲ ਇਹ ਗੱਲ ਹੋਈ ਹੀ ਤੇ ਮੈਂ ਆ ਜਾਣਾ ਮੈਂ ਇਹ 7 ਸਾਲ ਤੋਂ ਕਹਿ ਰਹੀ ਸੀ ਬੇਟਾ ਜੀ ਘਰ ਆ ਜਾ ਬੇਟਾ ਜੀ ਘਰ ਆ ਜਾ ਤੇ ਉਹ ਹਰ ਵੇਲੇ ਹੋਈ ਕਹਿ ਦਿੰਦਾ ਸੀ ਮੈਨੂੰ ਮੈਂ ਹੁਣ ਆ ਗਿਆ ਹੁਣ ਆ ਗਿਆ ਪਰ ਵਾਪਸ ਨਹੀਂ ਆਇਆ ਜਿੱਦਾਂ ਦਾ ਕਰੂੰ ਗਿਆ ਸੀ ਆਖਰ ਆ ਮੌਕਾ ਆ ਗਿਆ ਸਾਡੇ ਤੇ ਜਿਹੜੀ ਉਹਦੀ ਡੈਡ ਬੋਡੀ ਕਿ ਇਹਨ ਘਰ ਗੌਰਮੈਂਟ ਪੰਜਾਬ ਸਰਕਾਰ ਤੋਂ ਮੰਗ ਕਰਦੀ ਕੇਂਦਰ ਸਰਕਾਰ ਤੋਂ ਮੰਗ ਕਰਦੀ ਕਿ ਮੇਰੇ ਬੱਚੇ ਦਾ ਮੈਨੂੰ ਸਹਯੋਗ ਦਿੱਤਾ ਜਾਵੇ ਘਰ ਭੇਜਿਆ ਜਾਵੇ ਹਾਂਜੀ ਕਮਲ ਸਿੰਘ ਜੀ ਤੁਹਾਡਾ ਬੇਟਾ ਕਦੋਂ ਗਿਆ ਸੀ ਭਾਰਤ ਤੇ ਕਦੋਂ ਤੁਹਾਡੀ ਆਖਰੀ ਵਾਰ ਗੱਲ ਹੋਈ ਬੇਟਾ ਮੇਰਾ ਜੀ ਗਿਆ ਸੀ ਆ 2007 ਵਿੱਚ ਗਿਆ ਸੀਗਾ ਆਖਰੀ ਗੱਲ ਮੇਰੀ 24 ਤਰੀਕ ਨੂੰ ਹੋਈ

ਰਾਹਸ ਦੇ ਵਿੱਚ ਟਾਇਲ ਪੱਥਰ ਦਾ ਕੰਮ ਕਰਦੇ ਸੀ ਫ੍ਰੀਸਾ ਵਿੱਚ ਤੇ ਪਹਿਲਾਂ ਪੈਰਿਸ ਸੀਗੇ ਬਾਅਦ ਚ ਸਵਿਟਜ਼ਰਲੈਂਡ ਦੇ ਬਾਰਡਰ ਤੇ ਚਲੇ ਗਏ ਤੇ 4 ਤਰੀਕੀ ਸ਼ਾਮ ਨੂੰ ਪਿੰਡ 'ਚ ਪਤਾ ਲੱਗਿਆ ਨੂੰ 5 ਤਰੀਕੀ ਸਵੇਰੇ ਪਤਾ ਲੱਗਾ ਜੀ ਉਸ ਤੋਂ ਬਾਅਦ ਤੁਹਾਡੀ ਆਖਰੀ ਵਾਰ ਤੁਹਾਡੇ ਪ੍ਰਾਨਾ ਕੋਲ ਗੱਲ ਪੜੀ ਸੀ ਮੰਮੀ ਨਾਲ ਇਹ ਸਭ 3 ਤਰੀਕ ਨੂੰ ਹੋਈ ਸੀ ਗੱਲ ਕੀ ਗੱਲਬਾਤ ਹੋਈ ਸੀ ਪਤਾ ਨਹੀਂ ਮੰਮਾ ਨੂੰ ਪਤਾ ਜੀ ਮੈਂ ਤਾਂ ਘਟੀ ਇਹਨਾਂ ਕਰਕੇ ਤਾਂ ਪਤਾ ਜੀ ਜਿਆਦਾ ਨਹੀਂ ਤੁਹਾਡਾ ਬ੍ਰਦਰ ਤੁਹਾਡੇ ਨਾਲ ਭਰਾਵਾਂ ਤੱਕ ਦਾ ਰਿਸ਼ਤਾ ਸੀ ਹਾਂਜੀ ਵਧੀਆ ਰਿਸ਼ਤਾ ਸੀ ਕੀ ਕਰ ਪਾ ਤਰੀ ਸੀ ਹਾਂਜੀ ਕੀ ਹੋਇਆ ਸੀ ਉੱਥੇ ਕਿਦਾਂ ਕਿਸ ਤਰ੍ਹਾਂ ਮੌਤ ਹੋ ਪੈੜ ਤੋਂ ਕਹਿੰਦੇ ਪੈਰ ਸਲਿੱਪ ਕਰ ਗਿਆ ਤੇ ਉਹਦੇ ਕਰਕੇ ਡੈਥ ਹੋ ਗਈ ਬਿਲਡਿੰਗ ਦੇ ਕੰਸਟਰਕਸ਼ਨ ਲੱਗ ਹਾਂਜੀ ਕੰਸਟਰਕਸ਼ਨ ਦਾ ਸਕੁਅਰ ਫੋਲਡਿੰਗ ਦੇ ਪੈਰ ਸਲਿੱਪ ਕਰਨਾ ਡਿੱਗ ਗਿਆ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਸੀ ਕੇਂਦਰ ਸਰਕਾਰ ਬਸ ਇਹ ਹੀ ਹੈ ਜੇ ਸਾਡੀ ਬੋਡੀ ਆ ਜਾਵੇ ਅਸੀਂ ਸੰਸਕਾਰ ਇੱਥੇ ਕਰਨਾ ਚਾਹੁੰਦੇ ਆ ਆਪਣੇ ਪਿੰਡ ਹੀ ਕੀ ਨੰਬਰ ਤੋਂ ਹੈ ਮੈਂ ਜੀ ਮੇਰਾ ਨਾਮ ਰਵਿੰਦਰ ਸਿੰਘ ਮੈਂ ਸਰਪੰਚ ਟੇਕਿਆ ਨਾ ਬੜੀ ਦੁਖਦਾਈ ਘਟਨਾ ਵਾਪਰੀ ਆ ਜੀ ਕਹਿੰਦੇ ਜੀ ਹਾਂ ਜੀ ਮੇਰੇ ਪਿੰਡ ਚ ਬਹੁਤ ਦੁਖਦਾਈ ਘਟਨਾ ਵਾਪਰੀ ਆ ਜੀ ਅਜੇ ਤਾਂ ਥੋੜਾ ਸਮਾਂ ਪਹਿਲਾਂ ਮੇਰੇ ਪਿੰਡ ਦੇ ਦੋ ਨੌਜਵਾਨ ਅਮਰੀਕਾ ਵਿੱਚ ਵੀ ਐਕਸ਼ਨ ਕਰਕੇ ਪੂਰੇ ਹੋ ਗਏ ਸੀ ਸਾਨੂੰ ਤਾਂ ਜਿਉਂ ਹੀ ਸਦਮਾ ਨਹੀਂ ਸੀ ਉਸ ਸਦਮੇ ਚ ਬਾਹਰ ਨਿਕਲੇ ਆਪਾਂ ਤਾਂ ਇੱਕ ਹੋਰ ਸਾਨੂੰ 3 ਦਿਨ ਪਹਿਲਾਂ ਪਤਾ ਲੱਗਾ ਕਿ ਸਾਡਾ ਹੀ ਮੁੰਡਾ ਸੀ ਆਪਣਾ ਜਿਹੜਾ 16 ਸਾਲ ਤੋਂ ਫਰਾਂਸ ਵਿੱਚ ਰਹਿ ਰਿਹਾ ਸੀ ਜੋਦੀ ਕਿਸੇ ਬ੍ਰਾਡ ਨਾ ਕਰਨ ਰੈਕਸ਼ਨ ਹੋ ਨਹੀਂ ਤਾਂ 100% ਕਨਫਰਮ ਨਹੀਂ ਵਿਕਾਸ ਕਰਨ ਹੋਈ ਹੈ ਤਾਂ ਸਨ ਵਿੱਚ ਹੀ ਆਇਆ ਵੀ ਉਹ ਕੰਟਰਕਸ਼ਨ ਦਾ ਕੰਮ ਕਰਦਾ ਸਟੂਡੈਂਟ ਡੇਕ ਦੇ ਡੇਗਣਾ ਸਟੋਪ ਜਨ ਕਰਕੇ ਦੀ ਡੈਥ ਹੋ ਗਈ ਤੇ ਬਹੁਤ ਮਾੜੀ ਘਟਨਾ ਜੀ ਹੋ ਇੱਕ ਜਸワਸੀ ਦਾ ਮਰਜੀ ਤੇ ਬਹੁਤ ਵਧੀਆ ਸਿਹਤ ਦਾ ਠੰਡੇ ਸਵਾਦਾ ਬੱਚਾ ਸੀ ਉਹ ਮਿਹਨਤੀ ਸੀ 16 ਸਾਲ ਤੋਂ ਆਪਣੇ ਪਰਿਵਾਰ ਲਈ ਬਾਹਰ ਰੋਟੀ ਪਾਣੀ ਦਾ ਜਗਾੜ ਕਰ ਲਿਓ ਬਾਹਰ ਵਿਦੇਸ਼ਾ ਚ ਗਿਆ ਆ ਸੀ ਘਰ ਦੀ ਹਾਲਤ ਕੀ ਮਿਲੀ ਸਰ ਘਰ ਦੀ ਹਾਲਤ ਕਾਕੇ ਕੋਣ ਕੋਣ ਘਰ ਦੇ ਵਿੱਚ ਉਹਦੇ ਫਾਜ਼ਲ ਸਾਹਿਬ ਨੇ ਜੀ ਤੇ ਉਹਦਾ ਬ੍ਰਦਰ ਹੈ ਤੇ ਮਦਰ ਹੈ ਜੀ ਸਿਸਟਰ ਦੀ ਮੈਰਿਜ ਹੋ ਚੁੱਕੀ ਹੈ ਬ੍ਰਦਰ ਹਨ ਮੈਰਿਡ ਹੈ ਤੇ ਫਾਜ਼ਲ ਸਾਹਿਬ ਪੋਸਟਰ ਰੇਅਰ ਨੇ ਠੀਕ ਹੈ ਮਤਲਬ ਘਰ ਦੀ ਹਾਲਤ ਇੰਨੀ ਵਧੀਆ ਵੀ ਨਹੀਂ ਕਹਿ ਸਕਦੇ ਅਜੋ ਕਮਾਈ ਕਰਨ ਵਾਸਤੇ ਬਾਹਰ ਤੇ ਜੀ ਬਹੁਤ ਕਮਾਈ ਕਰਨ ਵਾਸਤੇ ਬਾਹਰ ਗਿਆ ਹੋਇਆ ਸੀ ਜੀ ਉਹ ਤੇ ਬਹੁਤ ਮਾੜੀ ਘਟਨਾ ਜੀ ਤਾਂ ਸਰਕਾਰ ਤੋਂ ਕੀ ਮੰਗ ਕਰਦੇ ਸਰਕਾਰ ਕੋਲੋਂ ਅਸੀਂ ਅਸੀਂ ਮੰਗ ਕਰਦੇ ਆ ਜੀ ਪਲੀਜ਼ ਜੋ ਪਾਣਾ ਬਾਪਨਾ ਸੂਤ ਮਹਾਰਾਜ ਨੂੰ ਜੋ ਮੰਜੂਰੀ ਉਹ ਵਾਪਰ ਗਿਆ ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਆ ਕਿ ਪਲੀਜ਼ ਕਿਸੇ ਸਾਡੀ ਹੈਲਪ ਕਿਤੇ ਉਹਦੀ ਡੈੱਡ ਬੋਡੀ ਜੋ ਆ ਸੀ ਇੰਡੀਆ ਦੇ ਆ ਸਕੀਏ ਉਹਦੇ ਪਰਿਵਾਰ ਉਹਦੀ ਸਰੀਰ ਦੇ ਅੰਤਿਮ ਦਰਸ਼ਨ ਕਰ ਸਕਣ ਸਰਕਾਰ ਕੋਲੋਂ ਬਾਰ ਬਾਰ ਇਹੀ ਅਪੀਲ ਕਰਾਂਗੇ ਸਾਡਾ ਸੰਜਿਆ ਸਰਕਾਰ ਸੰਜੋਗ ਕਰੇ ਤੇ ਡਾਇਰੈਕਟਲੀ ਮੈਂ ਇੰਵੇ ਮੇਰੀ ਜਿਹੜੀ ਵਾਈਟ ਹੈ ਤੁਸੀਂ ਕਿਸੇ ਤਰੀਕੇ ਸੀਐਮ ਤੱਕ ਪਹੁੰਚਵਾਓ ਤੇ ਜਿੱਦਾਂ ਪਹਿਲਾਂ ਵੀ ਸੁਣਿਆ ਵੀ ਸੀਐਮ ਸਾਹਿਬ ਬੜੀਆਂ ਬਦੇਸ਼ਾਂ ਵਿੱਚ ਬੜੀਆਂ ਲੋਕਾਂ ਦੀ ਹੈਲਪ ਕੀਤੀ ਪਹਿਲਾਂ ਵੀ ਤੇ ਹੁਣ ਵੀ ਸਾਡੀ ਵੀ ਹੈਲਪ ਕਰਨ ਇਹ ਜਿਹੜੀ ਡੈਡ ਬੋਡੀ ਆ ਪਲੀਜ਼ ਕਿਸੇ ਤਰੀਕੇ ਪਿੰਡ ਟੇਰ ਕੇ ਨਾ ਪਾਓ